बॉडी दी अलाइनमेंट से तो इस गड्डी दी अलाइनमेंट में बिगड़ जाती जा तो था, तो दे है अब गड्डी भी कट जाती है फिर बॉडी है बॉडी नु अलाइनमेंट करने का लिए था थेरेपी भी बहुत लोड है मैंने बहुत देर से लाग छो बहुत ज्यादा दर्द निकल रही थी जोरी करके मैं रोज से काम भी नहीं थी कर पा रही चलना बैठना मैं बहुत ज्यादा जगह तो इलाज कराया पर फर्क नहीं पड़ा ਅਜੀ ਤੇ ਸੈਲਫਾਈਟ ਹੈ। ਮੇਰੇ ਸਰੀਰ ਦੇ ਸਕਿਨ ਤੋਂ ਦਰਫ ਸੇ ਪਸੀਨਾ ਨਿਕਲਦਾ ਹੈ। ਡੈਡ ਸੈਲ ਬਣ ਰਿਹਾ ਹੈ। ਡੈਡ ਸੈਲ ਤੁਹਾਨੂੰ ਬਾਹਰ ਨਿਕਲਦੇ ਹੋਏ ਇਨਸਟੈਂਟ ਤੁਹਾਨੂੰ ਦੇਖਣ ਨੂੰ ਮਿਲਦੇ। ਫਿਰ ਮੈਂ ਵਾਈਬ੍ਰੋ ਐਕਿਊਪ੍ਰੈਸ਼ਰ ਥੈਰੇਪੀ ਸੈਂਟਰ ਚ ਗਈ ਜਿੱਥੇ ਮੈਨੂੰ 3-4 ਸੈਟਿੰਗਸ ਤੋਂ ਬਾਅਦ ਹੀ ਬਹੁਤ ਜ਼ਿਆਦਾ ਫਰਕ ਪੈ ਗਿਆ। ਮੈਂ ਰੋਜ਼ ਦੇ ਕੰਮ ਬਹੁਤ ਆਸਾਨੀ ਨਾਲ ਕਰ پا ਰਹੀ ਹਾਂ। ਔਰ ਸੀਂ ਵੀ ਨਹੀਂ ਹੁੰਦਾ ਕਿ ਦਰਦ ਹੋ ਰਹੀ ਹੈ। ਜਿਸ ਨੂੰ ਡਾਕਟਰ ਨੇ ਆਪਰੇਟ ਦੱਸਦਾ ਹੈ, ਉਹਨੂੰ 4-5 ਲੱਖ ਦਾ ਖਰਚਾ ਦੱਸ ਦਿੱਤਾ। ਉਹ ਥੈਰੇਪੀ ਨਾਲ ਮਤਲਬ ਹੋ ਰਿਹਾ ਨਾ ਇਸ ਤੋਂ ਬਾਅਦ ਕੋਈ ਗੱਲ ਨਹੀਂ ਲੱਗ ਰਿਹਾ ਹੈ ਕਿ ਸ਼ਾਇਦ ਇੱਕ ਦੋ ਸੈਟਿੰਗਸ ਦੇ ਵਿੱਚ ਮੈਂ ਬਿਲਕੁਲ ਠੀਕ ਹੋ ਜਾਵਾਂਗੀ ਮੈਂ ਤਾਨਵਾਦ ਕਰਦੀ ਹੈ ਵਾਈਗਰੋ ਐਕੂਪ੍ਰੈਸ਼ਰ ਥੈਰੇਪੀ ਸੈਂਟਰ ਦਾ ਕਿ ਜਿਸ ਇ ਲਾਰਜਲੀ ਮੈਂ ਨਾ ਪੜਖੀ ਮੈਨੂੰ ਇੱਥੋਂ ਇੰਨੀ ਜਲਦੀ ਫਰਕ ਪੈ ਗਿਆ ਲਾਈਵ ਹਾਰ ਦੇ ਮੇਰੀ ਸਿਹਤ ਪ੍ਰੋਗਰਾਮ 'ਚ ਤੁਹਾਡਾ ਸਵਾਗਤ ਹੈ ਅੱਜ ਆਪਾਂ ਗੱਲਬਾਤ ਕਰਾਂਗੇ ਸ਼ਰੀਰ ਦੇ ਵਿੱਚ ਕਈ ਬਿਮਾਰੀ ਦਾ ਇਲਾਜ ਜਿਹੜਾ ਬਿਨਾ ਦਵਾਈ ਤੋਂ ਵੀ ਸੰਭਵ ਹੈ ਅੱਜ ਦੇ ਸਮੇਂ ਤੇ ਕਈ ਇਸ ਤਰ੍ਹਾਂ ਦੇ ਵਿਕਾਰ ਹਨ ਜਿਨ੍ਹਾਂ ਦੇ ਲੱਭੇ ਸਵੇਰ ਤੱਕ ਤੁਸੀਂ ਦਵਾਈਆਂ ਖਾਂਦੇ ਹੋ ਲੇਕਿਨ ਬਿਨਾਂ ਦਵਾਈ ਤੋਂ ਵੀ ਉਹਦਾ ਇਲਾਜ ਕੀਤਾ ਜਾ ਸਕਦਾ ਹੈ ਤੇ ਇਸ ਤਰ੍ਹਾਂ ਦੇ ਮਾਹਿਰnabla ਵੀ ਤੁਹਾਨੂੰ ਮੁਲਾਵਾਗੇ ਜਿਹੜੇ ਕਿ ਇਸ ਤਰ੍ਹਾਂ ਦੀ ਕਈ ਬਿਮਾਰੀਆਂ ਸਟਿਕਾ ਹੋ ਗਈ ਬੋਸ ਦੀ ਰਿਲੇਟਿਡ ਪ੍ਰੋਬਲਮ ਆ ਗਈ ਨਸ ਦੇ ਰਿਲੇਟਿਡ ਪ੍ਰੋਬਲਮ ਆ ਗਈ ਜਿਨ੍ਹਾਂ ਦਾ ਇਲਾਜ ਬਿਨਾਂ ਦਵਾਈ ਤੋਂ ਕਰਦੇ ਹਨ ਤੇ ਕਈ ਇਹਨਾਂ ਦੇ ਜਿਹੜੇ ਪੇਸ਼ੈਂਟ ਹਨ ਉਹ ਬਿਨਾਂ ਦਵਾਈ ਤੋਂ ਇਲਾਜ ਕਰਾ ਕੇ ਹੁਣ ਸੁਖਾਵਾਂ ਜੀਵਨ ਜੀ ਰਹੇ ਹਨ ਜਿਹੜੇ ਕਿ ਲੰਬੇ ਸਮੇਂ ਤੇ ਚੱਲਣ ਵਾਲੀਆਂ ਦਵਾਈਆਂ ਕੁਝ ਦਿਨਾਂ ਦੀ ਸੈਟਿੰਗ ਤੋਂ ਇਹ ਇਲਾਜ ਕਰ ਦਿੰਦੇ ਹਨ ਸਾਡੇ ਨਾਲ ਇਸ ਵੇਲੇ ਮੌਜੂਦ ਹਨ ਥੈਰੇਪਿਸਟ ਹਰਦੀਪ ਸਿੰਘ ਜੀ ਜੋ ਕਿ ਅਹ ਬਿਨਾਂ ਦਵਾਈ ਤੋਂ ਇਲਾਜ ਕਰਨ ਦੇ ਮਾਹਿਰ ਹਨ ਕਈ ਪੇਸ਼ੈਂਟ ਦੇ ਇਲਾਜ ਕਰ ਚੁੱਕੇ ਹਨ ਕਈ ਨਾ ਹੀ ਵੀ ਗੱਲਬਾਤ ਕੀਤੀ ਜਿਹੜੇ ਕਿ ਇੱਥੇ ਆ ਕੇ ਸੰਤੁਸ਼ਟੀ ਨਾਲ ਆਪਣਾ ਇਲਾਜ ਕਰਾ ਚੁੱਕੇ ਹਨ ਤੇ ਮੈਂ ਗੱਲਬਾਤ ਕਰਾਂਗੇ ਸਾਡੇ ਜਿਸ ਤਰ੍ਹਾਂ ਕਿ ਤੁਸੀਂ ਹਰ ਇੱਕ ਨੂੰ ਕਿਸੇ ਨੂੰ ਸਿਰਪੇੜ ਵੀ ਹੁੰਦੀ ਨਾ ਹੋਏ ਕੋਈ ਗੋਲੀ ਲੈਣ ਦੀ ਭਜਦਾ ਕੇਮਿਸਟੋ ਜਾ ਕੇ ਗੋਲੀ ਲੈ ਲਓ ਗੋਲੀ ਖਾ ਲੋ ਠੀਕ ਹੋ ਜਾਏਗੀ ਤੁਸੀਂ ਬੋਨ ਦੇ ਰਿਲੇਟਿਡ ਨਰਵਸ ਰਿਲੇਟਿਡ ਜਿਹੜੀਆਂ ਵੱਡੀਆਂ ਵੱਡੀਆਂ ਬਿਮਾਰੀਆਂ ਉਹਨਾਂ ਦਾ ਇਲਾਜ ਬਿਨਾਂ ਦਵਾਈ ਤੋਂ ਕਰਦੇ ਹੋ ਕਿਸ ਤਰ੍ਹਾਂ ਦੇਖੋ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਹਰ ਤਰ੍ਹਾਂ ਦੀ ਪ੍ਰੋਬਲਮ ਨੇ ਪ੍ਰੋਬਲਮਸ ਦਾ ਹੱਲ ਕੋਈ ਜੇ ਮੈਡੀਸਿਨ ਕੋਈ ਹੱਲ ਨਹੀਂ ਆਉਦਾ ਪਰ ਜਿਹੜੀ ਹੁਣ ਮਾਈਗਰੇਨ ਹੋ ਗਈ ਸ਼ੈਟਿਕਾ ਹੋ ਗਈ ਸਰਵਾਈਕਲ ਹੋ ਗਈ ਹੁਣ ਇਹਨਾਂ ਚ ਜਾਂਦਾ ਹੱਲ ਥੈਰੇਪੀ ਹੀ ਹੈ ਹੁਣ ਇਹਨਾਂ ਜਦ ਮੈਡੀਸਿਨ ਖਾ ਲੋਗੇ ਮੈਡੀਸਿਨ ਨਾਲ ਸਿਰ ਤੁਹਾਨੂੰ ਉਸ ਚੀਜ਼ਾਂ ਤੋਂ ਸਿਰਫ ਕੁਝ ਥੰਮੇ ਲਈ ਰਿਲੀਫ ਮਿਲਦਾ ਹੈ ਉਸ ਚੀਜ਼ ਦਾ ਹੱਲ ਨਹੀਂ ਹੈ ਕੁਝ ਸਮੇਂ ਲਈ ਰਿਲੀਫ ਮਿਲ ਜਾਂਦਾ ਦਰਦ ਨਹੀਂ ਹੁੰਦਾ ਲੇਕਿਨ ਬਾਅਦ ਚ ਹੌਲੀ ਹੌਲੀ ਡੋਸ ਵਧਦੀ ਜਾਂਦੀ ਹੈ ਜੋ ਜਿਸ ਦਾ ਨਾਮ ਹੀ ਹੁਣ ਪੇਨ ਕਿਲਰ ਹੈ ਉਹ ਸਿਰਫ ਤੁਹਾਡੀ ਪੇਨ ਨੂੰ ਉਸ ਟਾਈਮ ਲਈ ਸਟੌਪ ਕਰ ਰਹੀ ਹੈ ਸੋ ਤੁਹਾਨੂੰ ਉਸੀ ਦਾ ਫੀਲ ਨਹੀਂ ਹੋ ਰਿਹਾ ਬਸ ਇਹਦਾ ਜੋ ਹੱਲ ਹੈ ਉਹ ਥੈਰੇਪੀ ਹੀ ਹੈ ਉਸੀ ਨੂੰ ਜੜ ਤੋਂ ਖਤਮ ਕਰਨਾ ਹੈ ਥੈਰੇਪੀ ਹੀ ਬੈਸਟ ਹੈ ਥੈਰੇਪੀ ਦੇ ਵਿੱਚ ਤੁਸੀਂ ਕਿਸ ਤਰ੍ਹਾਂ ਕਿਸ ਤਰ੍ਹਾਂ ਦੇ ਟ੍ਰੀਟਮੈਂਟ ਕਰਦੇਗੇ ਹੋ ਥੈਰੇਪੀਸਟ ਦੇ ਵਿੱਚ ਸਾਨੂੰ ਪਹਿਲੇ ਸਭ ਤੋਂ ਪਹਿਲਾਂ ਸੇ ਕਪਿੰਗ ਥੈਰੇਪੀ ਹੈ ਟੈਂਸਿੰਗ ਹੈ ਪਲੱਸ ਸਾਡੇ ਕੋਲ ਨਾਲ ਕਾਂਸਾ ਥੈਰੇਪੀ ਵੀ ਹੈ ਤਾਂ ਸੋਦੇ ਵਿੱਚ ਸਾਡੀ ਜਦਾਂ ਹੁਣ ਲੱਤਾਂ 'ਚ ਦਰਦ ਹੁੰਦੀ ਹੈ ਲੱਤਾਂ ਦੇ ਦਰਤ ਤੋਂ ਪਲਾਸ ਨੂੰ ਕਾਂਸਾ ਥੈਰੇਪੀ ਨਾਲ ਜੋ ਸਰੀਰ ਦੇ ਡੈੱਡ ਸੈੱਲਸ ਹੁੰਦੇ ਨੇ ਉਹ ਕਾਂਸਾ ਥੈਰੇਪੀ ਨਾਲ ਆਟੋਮੈਟਿਕ ਬਾਹਰ ਕੱਢਦੇ ਜੋ ਕਿ ਅਸੀਂ ਸਰੀਰ ਦੇ ਵਿੱਚ ਕੁਝ ਵੀ ਇੰਜਰੀਸ ਵਗੈਰਾ ਕੁਝ ਨੀਡਲਸ ਵਗੈਰਾ ਕੁਝ ਨਹੀਂ ਕਰਦੇ ਸਿਰਫ ਬੋਡੀ ਤੋਂ ਸਿਰਫ ਉੱਪਰ ਉੱਪਰ ਹਰ ਚੀਜ਼ ਛੇੜਦੇ ਆ ਉਹਦੇ ਨਾਲ ਹੀ ਸਾਰੀ ਬਹੁਤ سارے ਡੈੱਡ ਸੈੱਲ ਬਾਹਰ ਨਿਕਲਦੇ ਨੇ ਤੇ ਬਾਸ ਨਿਕਲਦੇ ਹੋਏ ਡੈੱਡ ਸੈੱਲ ਵੀ ਤੁਹਾਨੂੰ ਦੇਖਣਗੇ ਅਸੀਂ ਤੇ ਸਿਰਫ ਅਜ ਤੱਕ ਇਹੀ ਸੁਣਿਆ ਹੈ ਸਰੀਰ ਦੀ ਸਕਿਨ ਤੋਂ ਸਿਰਫ ਪਸੀਨਾ ਨਿਕਲਦਾ ਤੇ ਡੈੱਡ ਸੈੱਲ ਕਰਨਾ ਸ਼ੁਰੂ ਕਰਦਾ ਨਹੀਂ ਸਰ ਡੈੱਡ ਸੈੱਲ ਤੁਹਾਨੂੰ ਬਾਹਰ ਨਿਕਲਦੇ ਹੋ ਯਾਨੀ ਕਿ ਉਹ ਡੈੱਡ ਸੈਲ ਬੋਡੀ ਦੇ ਜਿਹੜੇ ਡੈੱਡ ਸੈਲ ਬਾਹਰ ਨਿਕਲ ਜਾਂਦੇ ਆ ਉਹਦੇ ਨਾਲ ਸਰੀਰ ਦੇ ਵਿੱਚ ਕਿਸ ਤਰ੍ਹਾਂ ਦੀ ਮਤਲਬ ਕਿ ਬਦਲਾਅ ਕਿਸ ਤਰ੍ਹਾਂ ਦੇ ਆਉਂਦੇ ਆ ਦੇਖੋ ਜੋ ਤੁਹਾਨੂੰ ਦਰਦ ਹੁੰਦੀ ਹੈ ਤੁਹਾਡੇ ਅਲੱਤਾਂ ਤੁਹਾਡਾ ਭਾਰੀਪਨ ਰਹਿੰਦਾ ਜੋ ਕਿ ਤੁਹਾਨੂੰ ਚੱਲਿਆ ਨਹੀਂ ਜਾਂਦਾ ਉਸ ਚੀਜ਼ ਦੇ ਨਾਲ ਤੁਹਾਨੂੰ ਆਟੋਮੈਟਿਕ ਹੀ ਤੁਹਾਨੂੰ ਖੁਦ ਫੀਲ ਹੋਏਗਾ ਅੱਛਾ ਮਤਲਬ ਕਿ ਬੋਡੀ ਦੇ ਵਿੱਚੋਂ ਜਦੋਂ ਡੈੱਡ ਸੈਲ ਨਿਕਲ ਗਏ ਤੇ ਸਾਡੀ ਬੋਡੀ ਉਸ ਆਪਣੇ ਆਪ ਹੀ ਲਾਈਟ ਹੋ ਜਾਈ ਬਿਲਕੁਲ ਪੇਨ ਜਿਹੜੀਆਂ ਸਰੀਰ ਦੇ ਵਿੱਚ ਦਰਦਾਂ ਉਹ ਠੀਕ ਹੋ ਜਾਣਗੀਆਂ ਤੇ ਜਿਸ ਤਰ੍ਹਾਂ ਕੀ ਸੁਣਿਆ ਕੀ ਕਈ ਬਿਮਾਰੀਆਂ ਜਿਹੜੀਆਂ ਹੁੰਦੀਆਂ ਨਾਲ ਦੇ ਰਿਲੇਟਡ ਹੁੰਦੀਆਂ ਬਲੱਡ ਫਲੋ ਪੂਰਾ ਨਹੀਂ ਹੁੰਦਾ ਤੇ ਕਈ ਤਰ੍ਹਾਂ ਦੀ ਦਰਦਾਂ ਸ਼ੁਰੂ ਹੋ ਜਾਂਦੀਆਂ ਕਿਸ ਤਰ੍ਹਾਂ ਕਿਸਮ ਦੀ ਦਰਦ ਸ਼ੁਰੂ ਹੁੰਦੀ ਹੈ ਦੇਖੋ ਕਈ ਬਿਮਾਰੀਆਂ ਮੈਂ ਤੇ ਕਹਾਂਗਾ ਕਿ ਆਲਮੋਸਟ ਸਾਰੀਆਂ ਬਿਮਾਰੀਆਂ ਸਾਡੀਆਂ ਨਰਵਸ ਦੇ ਹੀ ਡਿਪੈਂਡ ਕਰਦੀਆਂ ਨੇ ਕਿਉਂਕਿ ਜਿੱਥੇ ਸਾਡਾ ਨਰਵ ਸਿਸਟਮ ਰੁਕ ਗਿਆ ਉੱਥੇ ਸਾਡੀ ਬੋਡੀ ਰੁਕ ਗਈ ਜਿੱਥੇ ਨਰਵ ਸਿਸਟਮ ਰੁਕ ਗਿਆ ਕਿਉਂਕਿ ਨਰਵ ਸਿਸਟਮ ਨਾਲ ਸਾਡਾ ਇੱਕ ਮਾਈਗਰੇਨ ਹੋ ਜਾਣੀ ਆ ਸਰਵਾਈਕਲ ਹੋ ਜਾਣੀ ਆ ਕੁਝ ਸਾ ਅੱਜਕੱਲ ਬਹੁਤ ਜ਼ਿਆਦਾ ਚੱਲ ਰਹੀ ਹੈ ਸਭ ਲਈ ਕਿ ਸ਼ੈਟਿਕਾ ਪੇਨ ਸ਼ੈ ਡਾਕਟਰਸ ਨੂੰ ਆਪਰੇਟ ਕਰ ਲਓ ਜਾਂ ਕਿ ਕੋਈ ਨਰਵ ਦਬਰੀ ਆ ਮਨਕੇ ਸਿਰੋਂ ਨਾ ਉਹ ਦਬਰੀ ਆ ਕਿਤੇ ਮਨਕਾ ਉੱਪਰ ਆਉਦੇ ਨਾਲ ਨਰਵ ਕਿੰਨਾ ਦਬਰੀ ਹੈ ਕਿਉਂਕਿ ਉਹ ਸਿੱਧਾ ਥੈਰੇਪੀ ਦੇ ਨਾਲ ਬਹੁਤ ਅੱਛੇ ਰਿਜ਼ਲਟ ਨੇ ਮੈਂ ਉਹ ਕਾਫੀ ਸਾਰੇ ਪੇਸ਼ੈਂਟਸ ਨੇ ਜੋ ਕਿ ਜਿਨ੍ਹਾਂ ਨੂੰ ਡਾਕਟਰਸ ਨੇ ਆਪਰੇਸ਼ਨ ਦੱਸ ਚੁੱਕੇ ਸੀਗੇ ਪਰ ਆਪਰੇਸ਼ਨ ਤੋਂ ਕੁਝ ਹੀ ਦਿਨਾਂ ਦੀ ਸੈਟਿੰਗਸ ਤੋਂ ਬਾਅਦ ਉਹਨਾਂ ਦੀ ਉਹ ਸ਼ੈਟਿਕਾ ਪੇਨ ਆਰਾਮ ਰਿਲੀਫ ਨੇ ਕਿੰਨੇ ਦਿਨ ਤੇ ਜਿਹੜੀ ਇਹ ਸੈਟਿੰਗ ਤੋਂ ਬਾਅਦ ਜਿਹੜੀ ਪੇਨ ਖਤਮ ਹੋ ਜਾਂਦੀ ਹੈ ਸਹੀ ਠੀਕ ਹੈ ਜੀ ਦੇਖੋ ਜੇ ਤੱਕ ਕਿਸੇ ਨੂੰ ਹਜੇ ਸਟਾਰਟ ਹੀ ਹੈ ਕੁਝ ਮਹੀਨੇ ਦੋ ਮਹੀਨੇ ਤੋਂ ਜਿਹਨੂੰ ਚੱਲ ਰਹੀ ਆ ਉਹ ਤਾਂ ਸਰ ਦੇਖੋ 4 ਤੋਂ 5 ਦਿਨਾਂ ਚ ਉਹਨੂੰ ਲੀਫ ਮਿਲ ਜਾਏਗਾ ਇਹ ਥੋੜਾ ਲੰਮਾ ਪ੍ਰੋਸੈਸ ਹੈ ਤੇ ਉਹ ਥੋੜਾ ਜਆ ਪ੍ਰੋਸੈਸ ਲੰਮਾ ਹੋ ਜਾਏਗਾ ਕੋਈ ਜਿੰਨੀ ਚੀਜ਼ ਪੁਰਾਣੀ ਆ ਥੋੜਾ ਉਹਨੂੰ ਟਾਈਮ ਵੀ ਵੱਧ ਲੱਗੇਗਾ ਸੈਟਿੰਗਾਂ ਉੱਤੇ ਤੇ ਯਾਨੀ ਕਿ ਬਿਨਾ ਆਪਰੇਟ ਜਿਹੜਾ ਇਸ ਚੀਜ਼ ਬਿਮਾਰੀ ਦਾ ਇਲਾਜ ਹੁੰਦਾ ਜਿਹੜੇ ਡਿਸਕ ਹਿਲ ਗਈ ਹੈ ਕਹਿੰਦੇ ਜੀ ਬੋਡੀ ਦੇ ਵਿੱਚ ਡਿਸਕ ਹਿਲ ਗਈ ਹੈ ਉਹ ਸਾਰੀ ਚੀਜ਼ ਦੁਬਾਰਾ ਸਹੀ ਹੋ ਜਾਂਦੀ ਹੈ ਦੇਖੋ ਡਿਸਕ ਹਿਲ ਗਈ ਹੈ ਕੁਝ ਵੀ ਹੈ ਸਿਰਫ ਉਹਨੂੰ ਅਸੀਂ ਸਿੰਪਲ ਲੈਂਗੁਏਜ ਕਰ ਸਕਾਂ ਸਾਡੀ ਬੋਡੀ ਦੀ ਅਲਾਈਨਮੈਂਟ ਹਿਲ ਗਈ ਹੈ ਅਲਾਈਨਮੈਂਟ ਹਿਲ ਗਈ ਹੈ ਅਲਾਈਨਮੈਂਟ ਹਿਲ ਗਈ ਬੋਡੀ ਦੀ ਅਲਾਈਨਮੈਂਟ ਕਰਵਾਣੀ ਹੀ ਬਹੁਤ ਜ਼ਰੂਰੀ ਹੈ ਅਲਾਈਨਮੈਂਟ ਹੋਏਗੀ ਤਾਂ ਆਟੋਮੈਟਿਕ ਹੀ ਸਭ ਅਲਾਈਨ ਹੀ ਚੱਲੇਗਾ ਅਲਾਈਨਮੈਂਟ ਹੀ ਸਾਡੇ ਕੋਲ ਹੁੰਦੀ ਹੈ ਤੁਸੀਂ ਬੋਡੀ ਦੀ ਅਲਾਈਨਮੈਂਟ ਜਿਸ ਨੂੰ ਕਹਿੰਦੇ ਨੇ ਸਰੀਰ ਜਿਹੜਾ ਹੱਡੀਆਂ ਦਾ ਟੱਚ ਹੈਗਾ ਜੇ ਟਾਚਾ ਹਿਲ ਜਾਂਦਾ ਤਾਂ ਦਰਦਾਂ ਸ਼ੁਰੂ ਹੋ ਜਾਂਦੀਆਂ ਉਸ ਟਾਚੇ ਨੂੰ ਦੁਬਾਰਾ ਤੁਸੀਂ ਸਟਰਕਚਰ ਇੱਕ ਐਕਿਊਰੇਟ ਕਰ ਦਿੰਦੇ ਹੋ ਜਿਸ ਕਰਕੇ ਦਰਦਾਂ ਖਤਮ ਹੋ ਜਾਂਦੀਆਂ ਦੇਖੋ ਬੋਡੀ ਦੀ ਅਲਾਈਨਮੈਂਟ ਤੇ ਇੱਕ ਗੱਡੀ ਦੀ ਅਲਾਈਨਮੈਂਟ ਵੀ ਵਿਗੜ ਜਾਂਦੀ ਹੈ ਗੱਡੀ ਵੀ ਇੱਕ ਸਾਈਡ ਜਾਂਦੀ ਹੈ ਫਿਰ ਬੋਡੀ ਹੈ ਬੋਡੀ ਨੂੰ ਅਲਾਈਨਮੈਂਟ ਕਰਨ ਲਈ ਅਲਾਈਨਮੈਂਟ ਕਰਨ ਲਈ થਾਥੈਰੇਪੀ ਦੀ ਬਹੁਤ ਲੋੜ ਹੈ ਕਿੰਨਾ ਚਿਰ ਹੋ ਗਿਆ ਸਰ ਆਪਾਂ ਨੂੰ ਇਸ ਤਰ੍ਹਾਂ ਦੀ ਸੇਵਾਵਾਂ ਦਿੱਤੇ ਹੋਏ ਹੈ ਇਸ ਚੰਨਥਾ ਸਾਨੂੰ ਕਰੀਬ ਪਿਛਲੇ 5 ਸਾਲ ਤੋਂ ਦੇ ਰਹੇ ਹਾਂ ਪੇਸ਼ੈਂਟਸ ਵੀ ਬਹੁਤ ਸੈਟੀਸਫਾਈਡ ਨੇ ਦੇਖੋ ਇੱਕ ਸਿਰ ਦੇ ਦਰਦ ਹੁੰਦੀ ਹਲਕੀ ਜੀ ਤੁਝੇ ਬੰਦਾ ਕੋਈ ਕੰਮ ਨਹੀਂ ਕਰ ਪਾ ਰਿਹਾ ਮਾਈਗਰੇਨ ਦੇ ਪੇਸ਼ੈਂਟ ਤੁਹਾਨੂੰ ਆਉਂਦੇ ਜੇ ਜਿੰਨਾਂ ਦੀ ਤੁਸੀਂ ਮਾਈਗਰੇਨ ਠੀਕ ਕੀਤੀ 30 ਟਿਕਾ ਦੇ ਪੇਸ਼ੈਂਟ ਆਉਂਦੇ ਜੇ ਇਸ ਤਰ੍ਹਾਂ ਦੇ ਹੋਰ ਵੀ ਕਈ ਆਉਂਦੇ ਹੋਣਗੇ ਤੇ ਕਿਹੜੇ ਕਿਹੜੇ ਤੁਸੀਂ ਵਿਕਾਰ ਦੂਰ ਕਰਨ ਦੇ ਐਕਸਪਰਟ ਹੋ ਦੇਖੋ ਸਭ ਤੋਂ ਪਹਿਲਾਂ ਤੇ ਅੱਜ ਕੱਲ ਜੋ ਚੱਲ ਰਹੀ ਹੈ ਉਹ ਸਰਵਾਈਕਲ ਹੈ ਸਰਵਾਈਕਲ ਕਾਰਨ ਸਬ ਕੋ ਨਾ ਤਾਂ ਕੋਈ ਕੰਮ ਕਰ ਪਾ ਰਿਹਾ ਕੋਈ ਸ਼ੋਲਡਰ ਦੇ ਵਿੱਚ ਇੰਨੀ ਕੋ ਹੈਵiness ਫੀਲ ਹੋ ਰਹੀ ਹੈ ਸਾਰਾ ਦਿਨ ਸਿਰ ਦਰਦ ਰਹਿਣਾ ਕੁਛ ਮੰਜੇ ਤੋਂ ਉੱਠਿਆ ਹੀ ਨਹੀਂ ਜਾ ਰਿਹਾ ਉਸੇ تھوڑی جی ਸਾਡੀ ਨਰਵਸ ਨਰਵਸ ਦੇ ਵਿੱਚ ਪ੍ਰੋਬਲਮ ਆ ਜਾਂਦੀ ਹੈ ਨਰਵਸ ਦੇ ਵਿੱਚ ਸਰਕੂਲੇਸ਼ਨ ਠੀਕ ਨਹੀਂ ਚੱਲਦਾ ਤੇ ਉਹਦੇ ਕਰਕੇ ਉਹ انسان ਦੀ ਬੋਡੀ ਕੀ ਹੈ ਉਹਨੂੰ ਲੱਗਦਾ ਕਿ ਯਾਰ ਮੇਰੇ ਜਾਨ ਹੀ ਨਹੀਂ ਹੈ ਮੇਰੀ ਬੋਡੀ ਕਿਉਂਕਿ ਨਰਵਸ ਦੇ ਵਿੱਚ ਪ੍ਰੈਸ਼ਰ ਹੀ ਨਹੀਂ ਸਹੀ ਤਰ੍ਹਾਂ ਜਾ ਰਿਹਾ ਸਰਕੂਲੇਸ਼ਨ ਠੀਕ ਜੇ ਸਰਕੂਲੇਸ਼ਨ ਠੀਕ ਚੱਲੇਗਾ ਆਟੋਮੈਟਿਕ ਉਹ ਸਭ ਠੀਕ ਹੋ ਜਾਣਾ ਹੋਗਾ ਬੜੀ ਵੇ ਦੇਖਿਆ ਬڑے ਵੱਡੇ ਕਹਿੰਦੇ ਤਕੜੇ ਤਕੜੇ ਸ਼ਰੀਰ ਦੇ ਬਲਤੇ ਹੁੰਦੇ ਸਿਰਫ ਕਿ ਨਰਵ ਦਬਨ ਨਾਲ ਸ਼ਰੀਰ ਉਹਨਾਂ ਦਾ ਪੂਰਾ ਇਸ ਤਰ੍ਹਾਂ ਹੁੰਦਾ ਜਿਵੇਂ ਜਾਨ ਨਹੀਂ ਹੈਗੀ ਸਿਰਫ ਇਹ ਕਿ ਨਰਵ ਦੇ ਵਿੱਚ ਜੇ ਬਲੱਡ ਫਲੋ ਪੂਰਾ ਨਹੀਂ ਹੁੰਦਾ ਤਾਂ ਯਾਨੀ ਕਿ ਜਿਸ ਤਰ੍ਹਾਂ ਬਾਡੀ ਦੇ ਵਿੱਚ ਸਟਰਕਚਰ ਜਿਹੜਾ ਹੱਡੀਆਂ ਦਾ ਇੰਪੋਰਟੈਂਟ ਹੈਗਾ ਤਾਂ ਨਾੜਾਂ ਦੇ ਵਿੱਚ ਵੀ ਬਲੱਡ ਫਲੋ ਨਾੜਾਂ ਦਾ ਨਰਮ ਰਣਾ ਵੀ ਬਹੁਤ ਜ਼ਿਆਦਾ ਜ਼ਰੂਰੀ ਹੈ ਦੇਖੋ ਇਹ ਤਾਂ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ ਕਿਉਂਕਿ ਨਰਵ ਸਿਸਟਮ ਠੀਕ ਚੱਲੇਗਾ ਤਾਂ ਸਾਰੀ ਬਾਡੀ ਠੀਕ ਚਲਣੀ ਹੈ ਕਿਉਂਕਿ ਹੁਣ ਹਰ ਚੀਜ਼ ਕੋਈ ਥੋੜੀ ਜਿਹੀ ਕਿਸੇ ਨੂੰ ਕੋਈ ਪੇਨ ਹੁੰਦੀ ਹੈ ਔਰ ਆਟੋਮੈਟਿਕ ਜਾਂਦਾ ਹੈ ਕਿ ਆਪਣਾ ਦਵਾਈ ਲੈ ਲੋ ਦਵਾਈਆਂ ਉਸ चीज ਦਾ ਇਨਸਟੈਂਟ ਇਲਾਜ ਨੇ ਪਰ ਉਸ चीज ਉਸ ਨੂੰ ਜੜ ਤੋ ਨਹੀਂ ਖਤਮ ਕਰ ਰਹੀਆਂ ਜੜ ਤੋ ਖਤਮ ਕਰਨ ਲਈ ਹੀ ਥੈਰੇਪੀ ਬੈਸਟ ਹੈ ਕਿਉਂਕਿ ਸਾਡੇ ਕੋਲ ਜਪਨੀਸ ਥੈਰੇਪੀਜ਼ ਨੇ ਅੱਜ ਕੱਲ ਦੇ ਐਡਵਾਂਸਡ ਟੈਕਨੋਲੋਜੀਜ਼ ਦੇ ਨਾਲ ਅਸੀਂ ਚੱਲ ਰਹੇ ਹਾਂ ਜਿਹੜੀ ਥੈਰੇਪੀ ਇੱਕ ਸਮਾਂ ਹੈ ਕਿ ਲੋਕੀ ਸਿਰਫ ਜਿਹੜੇ ਮਾਲਿਸ਼ੀ ਹੁੰਦੇ ਆ ਉਹਨਾਂ ਕੋ ਜਾ ਕੇ ਬਲੀਵ ਕਰਦੇ ਆ ਉਹਨਾਂ ਕੋ ਮਾਲਸ਼ ਉਹਨਾਂ ਕਰਾਦੇ ਲੇਕਿਨ ਉਸ ਤੋਂ ਅਪਗ੍ਰੇਡ ਮਾਡਰਨ ਜਮਾਨੇ ਅਕੋਰਡਿੰਗ ਕਈ ਮਸ਼ੀਨਾਂ ਆ ਗਈਆਂ ਵਾਈਬ੍ਰੇਟ ਆ ਗਏ ਨਰਵ ਦੇ ਵਿੱਚ ਕਿਥੇ ਬਲੱਡ ਫਲੋ ਰੁਕਿਆ ਉਸ ਨੂੰ ਡਿਟੈਕਟ ਕਰਕੇ ਉਹਨੂੰ ਦੁਬਾਰਾ ਥਿਊਰ ਕਰਨਾ ਜਿਹੜਾ ਇਹ ਥੈਰੇਪੀ ਦੇ ਵਿੱਚ ਇੱਕ ਐਡੀਸ਼ਨਲ ਆ ਗਿਆ ਜੇ ਤੇ ਹੁਣ ਜਿਹੜੀ ਅੱਜ ਦੇ ਜਮਾਨੇ ਦੀ ਥੈਰੇਪੀ ਹੈ ਇਹ ਕਿੰਨੀ ਕਿ ਐਡਵਾਂਸ ਹੋ ਚੁੱਕੀ ਹੈ ਦੇਖੋ ਇਹ ਐਡਵਾਂਸ ਟੈਕਨੋਲੋਜੀ ਨੇ ਸਾਡੇ ਕੋਲ ਸਾਰੀਆਂ ਮਸ਼ੀਨਾਂ ਡਿਟੈਕਟਿਵ ਨੇ ਸਭ ਤੋਂ ਪਹਿਲਾਂ ਤਾਂ ਅਸੀਂ ਜੋ ਪ੍ਰੋਬਲਮ ਹੈ ਉਸ ਨੂੰ ਨਰਵਸ ਤੇ ਪ੍ਰੋਬਲਮਸ ਨੂੰ ਸਰਚ ਕਰਦੀ ਹੈ ਕਿ ਪ੍ਰੋਬਲਮ ਕਿੱਥੇ ਹੈ ਤੇ ਕਿਵੇਂ ਹੈ ਉਹਨੂੰ ਡਿਟੈਕਟ ਕਰੇਗੀ ਤੇ ਫਿਰ ਉਸ ਦਾ ਉਸ ਦਾ ਹੱਲ ਵੀ ਹੋਏਗਾ ਤੁਸੀਂ ਪ੍ਰੋਬਲਮ ਡਿਟੈਕਟ ਕਰਕੇ ਫਿਰ ਉਸ ਤੋਂ ਬਾਅਦ ਉਸ ਦਾ ਟਰੀਟਮੈਂਟ ਸ਼ੁਰੂ ਕਰਦੇ ਹੋ ਤਾਂ ਕਿ ਤੁਹਾਡੀ ਜਿਹੜੀ ਹੈ ਜਿੱਥੋਂ ਸ਼ੁਰੂ ਹੋ ਰਹੀ ਹੈ ਉਸ ਤੋਂ ਖਤਮ ਕਰ ਦਿੱਤੀ ਜਾਵੇ। ਇਹ ਹੋਰ ਜੇ ਗੱਲ ਕਰੀਏ ਤੇ ਕਿ ਇਹ ਜਿਹੜੀ ਇਸ ਤਰ੍ਹਾਂ ਦੀ ਟ੍ਰੀਟਮੈਂਟ ਤੁਸੀਂ ਸਿਰ ਟਿਕਾ ਤੋਂ ਦੱਸਿਆ ਡਿਸਕ ਪੇਨ ਦਾ ਦੱਸਿਆ ਬਾਡੀ ਅਲਾਈਨਮੈਂਟ ਦਾ ਦੱਸਿਆ ਔਰ ਇਸ ਤਰ੍ਹਾਂ ਦੇ ਕੋਈ ਪੇਸ਼ੈਂਟ ਜਿਨ੍ਹਾਂ ਨੂੰ ਮਤਲਬ ਕਿ ਕੁਝ ਮੇਜਰ ਇੰਜਰੀ ਹੋ ਗਈ ਹੋਵੇ ਤੇ ਉਹਦਾ ਤੁਸੀਂ ਟ੍ਰੀਟਮੈਂਟ ਕੀਤਾ ਹੋਵੇ। ਦੇਖੋ ਮੇਰੇ ਕੋਲ ਇੱਕ ਪੇਸ਼ੈਂਟ ਆ ਰਿਹਾ ਸੀਗਾ ਉਹ ਲੇਡੀ ਸੀਗੇ ਤੇ ਉਹਨਾਂ ਉਹਨਾਂ ਦਾ ਸ਼ਰਟਿਕਾ ਦੀ ਪੇਨ ਚੱਲ ਰਹੀ ਸੀਗੀ। ਉਹਨਾਂ ਨੇ ਉਸ ਜੀ ਦਾ ਆਪਰੇਟ ਡਾਕਟਰ ਨੂੰ ਆਪਰੇਟ ਦੱਸ ਚੁੱਕੇ ਸੀਗੇ। ਮੇਰੇ ਕੋਲ ਸਿਰਫ ਉਹਨਾਂ ਨੇ ਕੋਈ 8 ਤੋਂ 10 ਸੈਟਿੰਗਸ ਲਈਆਂ ਨੇ ਅੱਜ ਦੇ ਤਰੀਕ ਦੇ ਵਿੱਚ ਉਹ ਆਪਣੇ ਆਪ ਸਾਰਾ ਕੁਝ ਚੱਲ ਰਹੇ ਨੇ ਆਪਣਾ ਸਾਰਾ ਆਪਣਾ ਕੰਮ ਖੁਦ ਕਰ ਰਹੇ ਨੇ ਤੇ ਹਾਲੇ ਵੀ ਮੇਰੇ ਕੋਲ ਆ ਰਹੇ ਨੇ ਲੇਕਿ 8 ਤੋਂ 10 ਸੈਟਿੰਗ ਦੇ ਬਾਅਦ ਉਹ ਪੂਰਾ ਪ੍ਰੋਪਰਲੀ ਠੀਕ ਹੋ ਗਏ ਬਿਲਕੁਲ ਜੀ ਬਿਲਕੁਲ ਜੋ ਕਿ ਆਪਣਾ ਉਹ ਮੰਜੇ ਤੋਂ ਉੱਠ ਹੀ ਨਹੀਂ پا ਰਹੇ ਸੀ ਕਿ ਸਾਰਾ ਦਿਨ ਲੇਟੇ ਨਾਲ ਲਿਟੇ ਲਿਟੇ ਵੀ ਉਹਨਾਂ ਨੂੰ ਦੱਸਦੀ ਹੋਈ ਨਹੀਂ ਲੇਟਣਾ ਹੋਰ ਜ਼ਿਆਦਾ ਦੁਖਣੀ ਖੜੇ ਹੋਣ ਨਾਲ ਉਸ ਤੋਂ ਜ਼ਿਆਦਾ ਦੁਖਣੀ ਅੱਜ ਅੱਜ ਵੀ ਮੇਰੇ ਕੋਲ ਹੁਣੇ ਵੀ ਹੋ ਕੇ ਗਏ ਨੇ ਉਹ ਆਪਣੀ ਜ਼ਿੰਦਗੀ ਵਿੱਚ ਬਹੁਤ ਵਧੀਆ ਜੀ ਰਹੇ ਨੇ ਯਾਨੀ ਕਿ ਇੱਕ ਪਾਸੇ ਡਾਕਟਰ ਦੇ ਅੰਦਰ ਕੋਈ ਆਪਰੇਟ ਕਰਨਾ ਜਿਹਦਾ ਲੱਖਾਂ ਦੇ ਵਿੱਚ ਖਰਚਾ ਦੂਸਰੇ ਪਾਸੇ ਤੁਸੀਂ ਉਹ ਕਹਿੰਦੇ ਕਿ ਸੈਕਿੰਡਾਂ ਦੇ ਵਿੱਚ ਕਰੀਏ ਇਹ ਹਜ਼ਾਰਾਂ ਦੇ ਵਿੱਚ ਖਰਚਾ ਕਰਕੇ ਤੇ ਤੁਸੀਂ ਉਹਨਾਂ ਦਾ ਟਰੀਟਮੈਂਟ ਕਰ ਦਿੱਤਾ ਦੇਖੋ ਜਿੱਥੇ ਡਾਕਟਰ ਲਾਈਨ ਦੀ ਗੱਲ ਕਰੀਏ ਆਪਾਂ ਤਾਂ ਜਿੱਥੇ ਕੀ ਡਾਕਟਰ ਦੀ ਜ਼ਰੂਰਤ ਹੈ ਉੱਥੇ ਡਾਕਟਰ ਦੀ ਜ਼ਰੂਰਤ ਹੈ ਕਿਉਂਕਿ ਐਲੋਪੈਥੀ ਵਿੱਚ ਜੇ ਕਿਸੇ ਦੇ ਖਿੜੀ ਹੱਡੀ ਟੁੱਟ ਗਈ ਆ ਕੁਝ ਹੋ ਗਿਆ ਉਹਨੂੰ ਉਸ ਟਾਈਮ ਤੇ ਡਾਕਟਰ ਦੀ ਐਲੋਪੈਥੀ ਦੀ ਜ਼ਰੂਰਤ ਹੈ ਹੁਣ ਜਿੱਥੇ ਹੁਣ ਉੱਥੇ ਹੀ ਕਹੇ ਉੱਥੇ ਨਹੀਂ ਕਹ ਸਕਦੇ ਥੈਰੇਪੀ ਕਰਵਾ ਲਓ ਜਿਸ ਟਾਈਮ ਜਿਸ ਚੀਜ਼ ਦੀ ਜ਼ਰੂਰਤ ਹੈ ਨਾ ਉਸ ਟਾਈਮ ਉਹੀ ਕੰਮ ਹੋਏਗਾ ਯਾਨੀ ਕਿ ਹਰ ਸਾਇੰਸ ਵਿਗਿਆਨ ਜਿਹੜਾ ਉਹ ਆਪਣੀ ਆਪਣੀ ਜਗ੍ਹਾ ਦੇ ਵਿੱਚ ਆਪਣੇ ਅਧਾਰ ਦੇ ਵਿੱਚ ਵਧਿਆ ਹਰ ਸਾਇੰਸ ਆਪਣੀ ਆਪਣੀ ਜਗ੍ਹਾ ਠੀਕ ਹੈ ਕਿਉਂਕਿ ਹਰ ਚੀਜ਼ ਦਾ ਇਲਾਜ ਉਸ ਚੀਜ਼ ਨਾਲ ਹੀ ਹੋਏਗਾ ਠੀਕ ਹੈ ਸਾਨੂੰ ਦੇਖਣਾ ਪਏਗਾ ਕਿ ਕਿਹੜੀ ਚੀਜ਼ ਦਾ ਇਲਾਜ ਆਪਾਂ ਕਿਸ ਤਰ੍ਹਾਂ ਕਰ ਸਕਦੇ ਆ ਬਿਲਕੁਲ ਇਹ ਇੱਕ ਅਵੇਰਨੈਸ ਵੀ ਬਹੁਤ ਜ਼ਰੂਰੀ ਹੈ ਲੋਕਾਂ ਦੇ ਵਿੱਚ ਕਿਉਂਕਿ ਲੋਕੀ ਕਰਦੇ ਕੀ ਹੈ ਕਿ ਕੁਝ ਵੀ ਪੇਨ ਹੋਈ ਪੇਨ ਕਿਲਰ ਖਾ ਲੋ ਪੇਨ ਕਿਲਰ ਖਾ ਲੋ ਹੁੰਦਾ ਕਿ ਇਹ ਇੱਕ ਵਾਰੀ ਹਫਤੇ ਜਦੋਂ ਪੇਨ ਕਿੱਡਲ ਹੁੰਦੀ ਆ ਫਿਰ ਰੋਜ਼ ਦੀ ਸ਼ੁਰੂ ਹੋ ਜਾਂਦੀ ਆ ਫਿਰ ਦਿਲ ਦੀ ਡੋਰ ਟਾਈਮ ਹੋ ਜਾਂਦੀ ਆ ਫਿਰ ਕਿਤੇ ਨਾ ਕਿਤੇ ਬੜੀ ਵੱਡੀ ਬਿਮਾਰੀ ਇੱਕਦਮ ਸਾਹਮਣੇ ਬਾਹਰ ਨਿਕਲ ਕੇ ਆਉਂਦੀ ਆ ਕਦੇ ਚੰਗਾ ਭਲਾ ਹੀ ਬਲਦਾ ਤੋਦਾ ਕਰਦਾ ਤੇ ਅੱਜ ਇਹਨੂੰ ਇਹ ਹੋ ਗਿਆ ਤੇ ਅਵੇਰਨੈਸ ਕਿੰਨੀ ਕਿ ਜ਼ਿਆਦਾ ਜ਼ਰੂਰੀ ਲੋਕਾਂ ਨੂੰ ਕਿ ਪੇਨ ਜਿਹੜੀ ਆ ਉਹ ਪੇਨ ਕਿਉਰ ਕਰਨੀ ਜਾਂ ਪੇਨ ਨੂੰ ਖਤਮ ਕਰਨਾ ਟੈਂਪਰੇਰੀ ਜ਼ਿਆਦਾ ਜ਼ਰੂਰੀ ਕੀ ਹੈ ਪੇਨ ਕਿਲਰ ਸੇ ਖਾਈ ਤਾਂ ਜਾ ਰਹੇ ਨੇ ਪੇਨ ਕਿਲਰ ਸੇ ਨਾਲ ਜੋ ਹੋਰ ਨਹੀਂ ਦੇ ਸਾਈਡ ਇਫੈਕਟਸ ਨੇ ਉਹ ਅੱਜ ਨਹੀਂ ਪਤਾ ਲੱਗ ਰਹੇ ਸਾਨੂੰ ਕਿਉਂਕਿ ਉਹ ਪਤਾ ਲੱਗਾ ਕੁਝ ਟਾਈਮ ਬਾਅਦ ਕਿਉਂਕਿ ਪੇਨ ਕਿਲ ਕਿਡਨੀਆਂ ਤੇ ਬਹੁਤ ਜ਼ਿਆਦਾ ਇਫੈਕਟ ਪੈ ਰਹੇ ਨੇ ਕਿਉਂ ਪੇਨਕিলার ਸਾਨੂੰ ਸਿਰਫ ਕੁਝ ਸਮੇਂ ਲਈ ਟੈਂਪੋਰਰੀ ਰਿਲੀਫ ਦੇ ਰਹੇ ਨੇ ਪੇਨ ਤੋਂ ਰਿਲੀਫ ਨਹੀਂ ਜਾ ਕਿਉਂ ਤੁਹਾਨੂੰ ਬੋਡੀ ਦੇ ਅੰਦਰ ਉਸ ਪ੍ਰੋਬਲਮ ਨੂੰ ਖਤਮ ਨਹੀਂ ਕਰ ਰਹੀਆਂ ਸਿਰਫ ਤੁਹਾਨੂੰ ਉਸ ਉਸ ਪ੍ਰੋਬਲਮ ਦਾ ਅਹਿਸਾਸ ਨਹੀਂ ਹੋ ਰਿਹਾ ਬਸ ਕਿਥੋਂ ਕਿਥੋਂ ਪੇਸ਼ੈਂਟ ਤੁਹਾਡੇ ਕੋ ਆਉਂਦੇ ਆ ਟਰੀਟਮੈਂਟ ਕਰਵਾਉਣ ਦੇ ਲਈ ਮੇਰੇ ਕੋ ਮੇਰੇ ਕੋਲ ਪੇਸ਼ੈਂਟ ਤਾਂ ਸਰ ਅੰਮ੍ਰਿਤਸਰ ਤੋਂ ਆ ਹੀ ਰਹੇ ਨੇ ਥੋ ਜੰਮੂ ਸਾਈਡ ਤੋਂ ਆ ਰਹੇ ਨੇ ਪਠਾਨਕੋਟ ਸਾਈਡ ਤੋਂ ਆ ਰਹੇ ਨੇ ਲੁਧਿਆਣਾ ਤੋਂ ਕੁਝ ਪੇਸ਼ੈਂਟ ਤਾਂ ਐਸੇ ਨੇ ਕਿ ਜੋ ਕਿ ਆਪਣਾ ਲੋਕ ਲੁਧਿਆਣਾ ਤੋਂ ਡੇਲੀ ਅਪ ਡਾਊਨ ਕਰ ਰਹੇ ਨੇ ਜਿਸ ਨੂੰ ਡਾਕਟਰ ਨੇ ਓਪਰੇਟ ਦੱਸਦਾ ਹੈ ਉਹਨੂੰ 4-5 ਲੱਖ ਦਾ ਖਰਚਾ ਦੱਸ ਦਿੰਦਾ ਹੈ ਉਹ ਥੈਰੇਪੀ ਨਾਲ ਮਸਟ ਹੋ ਰਿਹਾ ਹੈ ਨਾ ਇਸ ਤੋਂ ਵੱਧ ਕੋਈ ਲਈ ਕੋਈ ਗੱਲ ਨਹੀਂ ਮੈਂ ਇੱਕ ਚੀਜ਼ ਦੇਖ ਰਿਹਾ ਕਿ ਜਿਸ ਤਰ੍ਹਾਂ ਤੁਸੀਂ ਕੋਈ ਢੜੀ ਕੋਈ ਐਡਵਰਟਾਈਜ਼ਮੈਂਟ ਵਗੈਰਾ ਮੈਂ ਨਹੀਂ ਦੇਖੀ ਕਿ ਤੁਸੀਂ ਕੋਈ ਐਡ ਕਰਦੇ ਹੋ ਜਾਂ ਕਿਤੇ ਤੁਸੀਂ ਵੱਡੇ ਵੱਡੇ ਉਹ ਬੈਨਰ ਲਗਾਏ ਹੋਣ ਪੋਸਟਰ ਲਗਾਏ ਹੋਣੇ ਪਰ ਫਿਰ ਵੀ ਤੁਹਾਡੇ ਕੋਲ ਕਲਾਇੰਟ ਜੀ ਕਿਸ ਤਰ੍ਹਾਂ ਜਿਵੇਂ ਜੰਮੂ ਤੋਂ ਵੀ ਆ ਰਹੀ ਹੈ ਤੁਹਾਨੂੰ ਪੰਜਾਬ ਤੇ ਬਹਰੋਂ ਵੀ ਲੋਕੀ ਆ ਰਹੇ ਪੰਜਾਬ ਤੋਂ ਵੀ ਆ ਰਹੇ ਆ ਦੇਖੋ ਹੁਣ ਜਿਹੜਾ ਸੜਕੋ ਆਲਰੇਡੀ ਕਲੈਂਟ ਚੱਲ ਰਹੇ ਨੇ ਦੇਖੋ ਸਰ ਜਿੰਨੂੰ ਆਰਾਮ ਪਾਏਗਾ ਉਹ ਜਾ ਕੇ ਆਪਣੇ ਰੈਡੀਸ ਨੂੰ ਦੱਸੇਗਾ ਦੱਸੇਗਾ ਯਾਨੀ ਕਿ ਮਾਉਥ ਟੂ ਮਾਉਥ ਪਬਲਿਸਿਟੀ ਚੱਲ ਰਹੀ ਹੈ ਉਹ ਤੁਹਾਡੀ ਚੱਲ ਰਹੀ ਹੈ ਤੇ ਜਿਸ ਕਰਕੇ ਤਾਂ ਲੋਗ ਪੇਸ਼ੈਂਟ ਜਿਹੜੇ ਆ ਤੁਹਾਡੇ ਨਾਲ ਜੁੜਦੇ ਜਾ ਰਹੇ ਆ ਜਿੰਨੂੰ ਦਰਦ ਹੈ ਗਿਆ ਦਰਦ ਦਾ ਥਾਹੀ ਨਿਪਟਾਰਾ ਤਹੀ ਕਰ ਸਕਦੇ ਹੋ ਤੇ ਲੋਕੀ ਉਹ ਨਿਪਟਾਰਾ ਲੈਣ ਲਈ ਬਿਨਾਂ ਦਵਾਈ ਤੋਂ ਜਿਹੜਾ ਇਲਾਜ ਹੈ ਨਾ ਬਹੁਤ ਵੱਡਾ ਆਪਣੇ ਆਪ ਇੱਕ ਮੈਰੀਕਲ ਜਿਹੜਾ ਉਸ ਨੂੰ ਲੱਗਦਾ ਕਿ ਬਿਨਾਂ ਦਵਾਈ ਤੋਂ ਇਲਾਜ ਹੋਣਾ ਪਹਿਲਾਂ ਦੀ ਗੱਲ ਤੇ ਬਲੀਵ ਨਹੀਂ ਹੁੰਦਾ ਤੇ ਜਿੰਨ ਜਿਹੜੇ ਇਹ ਮਤਲਬ ਕਿ ਆਪਣੇ ਬੋਡੀ ਤੇ ਮੈਰਕਲ ਕਰਾ ਚੁੱਕੇ ਆ ਜਿਹੜੇ ਇਹਦੇ ਐਕਸਪੀਰੀਅੰਸ ਲੈ ਚੁੱਕੇ ਆ ਉਹ ਤੇ ਆਪਣੇ ਫਰੈਂਡ ਸਰਕਲ ਵਿੱਚ ਦੱਸਦੇ ਹੋਣੇ ਆ ਬਿਲਕੁਲ ਜੀ ਬਿਲਕੁਲ ਕਿਉਂਕਿ ਜਿਸ ਨੂੰ ਆਰਾਮ ਮਿਲੇਗਾ ਉਹ ਜਾ ਕੇ ਆਟੋਮੈਟਿਕ ਕਿਸ ਨੂੰ ਦੱਸੇਗਾ ਹੀ ਦੱਸੇਗਾ ਕਿ ਮੈਨੂੰ ਇੱਥੋਂ ਆਰਾਮ ਮਿਲਿਆ ਹੈ ਤੇ ਤੁਸੀਂ ਵੀ ਜਾਓ ਕਿਉਂਕਿ ਹਰ ਲੋਗ ਆਪਣੇ ਰਿਲੇਟਿਵ ਸਾਡੇ ਪਰਿਵਾਰ ਵਾਲੇ ਸਾਡੇ ਕੋਲ ਦਰਦਾਂ ਨਾਲ ਤੜਫਦੇ ਹੋਏ ਨਹੀਂ ਦੇਖੇ ਜਾਂਦੇ ਕੁਝ ਅਸੀਂ ਕੁਝ ਲੋਗ ਜੋ ਇੰਨਾ ਕੀ ਅਫੋਰਡ ਵੀ ਨਹੀਂ ਕਰ ਸਕਦੇ ਕਿ ਆਪਾਂ ਆਪਰੇਟ ਕਰਾ ਲਈਏ ਜੇ ਉਹਨਾਂ ਨੂੰ ਭਾਜੀ ਥੈਰੇਪੀ ਦੇ ਨਾਲ ਭਾਜੀ ਇਸ ਚੀਜ਼ ਦੀ ਬਹੁਤ ਰਿਲੀਫ ਮਿਲ ਰਹੀ ਹੈ ਮੈਂ ਮੈਂ ਕਹਾਂਗਾ ਕਿ ਅੱਜ ਦੇ ਟਾਈਮ ਦੇ ਵਿੱਚ ਇਸ ਤੋਂ ਵੱਧ ਕੇ ਹੋਰ ਕੁਝ ਨਹੀਂ ਹੈ ਜੀ ਬਿਲਕੁਲ ਅੱਜ ਦੇ ਟਾਈਮ ਦੇ ਵਿੱਚ ਇਸ ਤੋਂ ਵੱਧ ਕੇ ਕੁਝ ਨਹੀਂ ਹੈ ਜੇ ਤੁਹਾਡਾ ਇਲਾਜ ਜਿਹੜਾ ਸਹੀ ਇਲਾਜ ਹੋ ਜਵੇ ਤੁਹਾਡੀ ਜੇਬ ਤੇ ਬੋਝ ਵੀ ਨਾ ਪਵੇ ਤੇ ਇਲਾਜ ਜਿਹੜਾ ਉਹ ਪਰਮਾਨੈਂਟ ਹੋਵੇ ਯਾਨੀ ਕਿ ਥੋੜੇ ਦਿਨ ਲਈ ਦਰਦ ਨਾ ਰੁਕੇ ਦਰਦ ਹਮੇਸ਼ਾ ਲਈ ਜੜ ਤੋਂ ਖਤਮ ਹੋ ਜਾਵੇ ਤੇ ਉਹਦੇ ਲਈ ਥੈਰੇਪੀ ਜਿਹੜਾ ਇੱਕ ਬਹੁਤ ਵੱਡਾ ਜਿਹੜਾ ਮਿਰਕਲ ਸਾਇੰਸ ਹੈ ਅੱਜ ਦੇ ਟਾਈਮ ਦੇ ਵਿੱਚ ਜਿਹੜਾ ਕਿ ਇਹ ਚੱਲ ਰਿਹਾ ਜਿੱਤੇ ਕਿ ਗਲਤ ਖਾਣ ਪੀਣ ਕਰਕੇ ਆ ਗਲਤ ਰਹਿਣ ਜਾਂ ਬਾਡੀ ਪੋਸਚਰ ਗਲਤ ਹੋਣ ਕਰਕੇ ਬੜੀਆਂ ਬਿਮਾਰੀਆਂ ਜਿਹੜੀਆਂ ਸ਼ਰੀਰ ਦੇ ਵਿੱਚ ਆ ਗਈਆਂ ਜਿਹਨੂੰ ਠੀਕ ਕਰਨ ਦੇ ਲਈ ਜਿਸ ਤਰ੍ਹਾਂ ਕਿ ਸਰਨੇ ਗਿਆ ਬਾਡੀ ਦਾ ਸਟਰਕਚਰ ਜਿਹੜਾ ਹੈ ਉਹਨੂੰ ਸਹੀ ਕਰਨਾ ਪੈਂਦਾ ਉਹਦੇ ਲਈ ਥੈਰੇਪੀ ਹੀ ਕੰਮ ਕਰਦੀ ਹੈ ਨਾ ਕਿ ਕੋਈ ਪੇਨ ਕਿਲਰ ਤੁਹਾਨੂੰ ਕੰਮ ਕਰੇਗਾ ਤੇ ਇਸ ਕਰਕੇ ਜੇ ਤੁਹਾਡਾ ਸਟਰਕਚਰ ਜੇ ਤੁਹਾਡੇ ਬਾਡੀ ਦੇ ਵਿੱਚ ਨਸ ਦੇ ਵਿੱਚ ਜਾਂ ਤੁਹਾਡੀ ਬੂੰਦ ਦੇ ਵਿੱਚ ਕੋਈ ਦਰਦ ਹੈਗੀ ਆ ਜਾਂ ਕਿਤੇ ਤੁਹਾਨੂੰ ਲੱਗ ਰਿਹਾ ਕਿ ਇੱਥੇ ਮੈਨੂੰ ਪਰੇਸ਼ਾਨੀ ਆ ਰਹੀ ਹੈ ਤੇ ਇੱਕ ਵਾਰੀ ਥੈਰੇਪਿਸਟ ਨਾਲ ਜਰੂਰ ਮਿਲੋ ਆਪਣੀ ਬੋਡੀ ਸਕੈਨ ਕਰਾਓ ਉਸ ਤੋਂ ਬਾਅਦ ਉਹਦਾ ਸਹੀ ਟ੍ਰੀਟਮੈਂਟ ਕਰਾਓ ਜਿਹੜੇ ਕਿ ਦਰਦ ਜਿਹੜੀ ਹੈ ਸ਼ੁਰੂਆਤੀ ਤੌਰ ਤੇ ਦਰਦ ਜੜ ਤੋਂ ਖਤਮ ਕੀਤੀ ਜਾ ਸਕੇ ਨਾ ਕਿ ਦਵਾਈਆਂ ਦੇ ਕੇ ਥੋੜੇ ਦਿਨ ਲਈ ਟਾਲ ਦਿੱਤੀ ਜਾਵੇ ਧਿਆਨ ਵਾਲੇ ਸਮੇਂ ਦੇ ਵਿੱਚ ਕੋਈ ਵੱਡਾ ਭੈੰਤਕ ਰੂਪ ਲੈ ਕੇ ਸਾਹਮਣੇ ਆ ਜਾਣ ਕਿਉਂਕਿ ਸ਼ਰੀਰ ਹੀ ਤੁਹਾਡਾ ਇਕਲੋਤਾ ਇੱਕ ਮਿੱਤਰ ਹੈ ਜਿਹੜਾ ਕਿ ਹਮੇਸ਼ਾ ਤੁਹਾਡੇ ਨਾਲ ਚੱਲੇਗਾ ਤੇ ਇਹਦੀ ਦੇਖਭਾਲ ਕਰਨਾ ਤੁਹਾਡਾ ਸਭ ਤੋਂ ਪਹਿਲਾ ਕੰਮ ਬਣਦਾ ਹੈ